ने अपने नायक का जो मुजहरा किया पिछले चार साल तो जब भी हाईकोर्ट को फैसला देने लगती सी एक इन्होंने कोई नवी टेचर पा साल पहला इन्होंने ਤੋ ਕਹਿੰਦੇ ਵੀ ਜਿਹੜੇ ਪ੍ਰਧਾਨ ਕੀ ਕਰਕੇ ਗਏ ਨੇ ਜਿਹਨਾਂ ਸਕੱਤਰੀ ਕਰਕੇ ਗਏ ਨੇ ਉਹਨਾਂ ਸਾਥ ਨਹੀਂ ਗੁਰਾਇਆ ਸਾਡਾ ਇਸ ਸਟੇਜ ਦੇ ਨਾਲ ਜਿਹੜਾ ਕੋਈ ਚੱਕ ਨੇ ਪਾਇਆ ਸੀ ਸਾਡਾ ਕਿਸੇ ਕਿਸੇ ਦਾ ਕੋਈ ਡਿਵੈਲਪਮੈਂਟ ਤੇ ਪੈਸੇ ਦੀ ਵੀ ਨਹੀਂ ਸੀ ਇਸ ਵਾਸਤੇ ਅਗਰ ਸਾਡੇ ਕੋਈ ਡਿਪਾਰਟਮੈਂਟ ਹੁੰਦੇ ਤੇ ਟੀਚਰਸ ਸਾਨੂੰ ਵਿੱਚ ਪਾਰਟੀ ਬਣਾਉਂਦੇ ਅਸੀਂ 31 ਜਨਵਰੀ 2013 ਚੋਂ ਚੋਣਾ ਹਰ ਕੋ ਬਾਗ ਅਸੀਂ ਰਲੀਬ ਹੋਇਆ ਉਸ ਵਕਤ ਦਿੱਲੀ ਕਮੇਟੀ ਨੇ ਕਿਸੇ ਦਾ ਇੱਕ ਠੇਲਾ ਨਹੀਂ ਸੀ ਦੇਣਾ ਕੋਈ ਲੱਖ ਡੇਢ ਲੱਖੋਂ ਵੱਧ ਮੈਂ ਕਹਿ ਰਿਹਾ ਇੱਕ ਠੇਲੇ ਸਕੂਲਾਂ ਦੇ ਵਿੱਚ 10 ਮਹੀਨੇ ਦੀਆਂ ਪ੍ਰਾਂਤਕਾਉਂਡ ਵਿੱਚ ਕਨਖਾਵਾਂ ਮੌਜੂਦ ਸਨ। ਔਰ ਬਾਕੀ ਐਕ੍ਰੀਗੈਂਸਾਂ। ਪੜਨਾਏ ਫੁੱਟ ਔਰ ਉਸ ਤੋਂ ਇਲਾਵਾ 152 ਕਰੋੜ ਦੇ ਸੜਕੇ ਦੇ ਸਨ। ਤਾਂ ਦੇ ਕਰ ਰਿਹਾ ਜੇ ਵੀ ਸਾਨੂੰ ਜਿਹੜੇ ਪੁਰਾਣੇ ਭਰਮਜੀਤ ਸਿੰਘ ਸਰਰਾ ਮਨਜੀਤ ਸਿੰਘ ਇਹਨਾਂ ਨੇ ਸਾਡੇ ਤੇ ਕਰਜ਼ੇ ਲਾਇਆ ਮਾਤਾ ਜੀ ਕ੍ਰਿਸ਼ਨਾ ਚਾਹੁੰਦਾ ਭਈ ਤੁਸੀਂ ਕਦੇ ਸਾਡੇ ਖਿਲਾਫ ਨਰੇਟਨੇ ਉਹਦੇ ਖਿਲਾਫ ਇੱਕ ਪੈਸੇ ਦੀ ਰਵਾਇਦਾਰੀ ਕੋਈ ਵੰਡਿਆ ਕੋਈ ਸੰਗਤ ਨੂੰ ਦੱਸੀ ਆ ਸਾਇਟ ਉੱਤੇ ਬਿਆੰਦ علاوہ ਕੋਈ ਨਹੀਂ ਜਿਹੜੀ ਗੱਲ ਕਰ ਇਸਨੇ ਕਹੀ ਹੈ ਜੀ ਭਈ ਸਰਕਾਰ ਨੇ ਕਹਿ ਹੈ ਜੀ ਜਦਾਦਾਂ ਵੇਚਦੇ ਅਸੀਂ ਸ਼ੁਰੂ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਸਰ ਦਿੱਲੀ ਕਮੇਟੀ ਦੇ ਅਧਾਰਿਆਂ ਦੇ ਗੁਦਵਾਰਿਆਂ ਦੀ ਸਕੂਲਾਂ ਦੀ ਕੋਈ ਜਦਾਦ ਕਿਸੇ ਤਰ੍ਹਾਂ ਦੇ ਇੱਕ ਪੈਸੇ ਦੇ ਉਹ ਨਹੀਂ ਵਿੱਚ ਲੈ ਜਦ ਅਸੀਂ ਤੁਹਾਡੇ ਕੋਲ ਸਰਪਲਸ ਪੈਸੇ ਛੱਡ ਕੇ ਗਏ ਨਹੀਂ ਤੁਸੀਂ ਖੁਦ ਨਿਰਧ ਕੀਤਾ ਤੁਹਾਡੇ ਟ੍ਰਿਅਨਲ ਦੇ ਵਿੱਚ 400 ਕਰੋੜ ਰੁਪਇਆ ਪਰसों ਦੇ ਹਾਈ ਕੋਰਟ ਦੀ ਜੱਜਮੈਂਟ ਦੇ ਅਧਾਰ ਤੇ ਅਸੀਂ ਲੈਣੇ ਨੇ ਇਹ ਸਾਰੇ ਪੈਸੇ ਜਿਹੜੇ ਪਿਛਲੇ ਕੰਕਾ ਸਰਸਾ ਕਾਨੂੰ ਹੈ ਅਸੀਂ ਕਾਹਦਾ ਕਹਿ ਰਹੇ ਆ ਕਿ ਇਹਨਾਂ ਦੀਆਂ ਚਦਾਤਾਂ ਵੇਚ ਕੇ ਤੁਸੀਂ ਸਰਕਾਰ ਜਾਂ ਕੋਰਟਾਂ ਨਵਣ ਕਿਸੇ ਦਿੱਲੀ ਕਮੇਟੀ ਦੇ ਜਿਹੜੇ ਇਤਿਹਾਸਾ ਘਟਵਾ ਰਹੇ ਹਨ ਜਿਹੜੀਆਂ ਜ਼ਮੀਨਾਂ ਹਨ ਇਹ ਜ਼ਮੀਨਾਂ ਭਾਈ ਲਖੀ ਸ਼ਾਹ ਵੰਜਾਰੇ ਨੇ ਗੁਰਤੇਗ ਬਾਦਰ ਸ਼ਾਹ ਦੇ ਨਾਮ ਦੇ ਅੰਗਰੇਜ਼ਾਂ ਦੀ ਸਰਕਾਰ ਨੇ ਇੱਥੇ ਆਪਣੇ ਹਜ਼ਾਰੇ ਬਣਾਉਣ ਵਾਸਤੇ ਐਕਵਾਇਰ ਕਰ ਲਈ ਤੇ ਸਿੱਖਾਂ ਨੂੰ ਮਤਾਂ ਨੂੰ ਜਗ੍ਹਾ ਦਿੱਤੀ ਆਫਟਰ ਪਾਰਟੀਸ਼ਨ ਇੱਥੇ ਆਈ ਜਿਹੜੀ ਜਿਹੜਾ ਅਸੀਂ ਉਸ ਜਗ੍ਹਾ ਨਾਲ ਬਾਤ ਕਰਨ ਵਾਸਤੇ ਪਬਲਿਕ ਸਕੂਲ ਫਾਰਮ ਹੈ ਐਂਜਲਿੰਗ ਕਾਰਜ ਬਣਾਏ ਮੈਨੇਜਮੈਂਟ ਕਾਰਜ ਬਣਦਾ ਆ ਜੋ ਜਗ੍ਹਾ ਕਿੱਥੇ ਨੂੰ ਆ ਜੋ ਸਕੂਲ ਕਿੱਥੇ ਨੂੰ ਤੁਹਾਡੇ ਚ ਕੋਈ ਜਾਣਾ ਚਾਹੇ ਮਕਰ ਪਰਸੋਂ ਜੱਤ ਮੈਂ ਤੁਹਾਡੇ ਨਾਲ ਇਸ ਜਗ੍ਹਾ ਜਾਣ ਵਾਸਤੇ ਤਿਆਰ ਹਾਂ ਕੰਟਰੈਕਟ ਨਾਕੇ ਰੱਖਦੇ ਸੋ ਕਲਕਤਿੰਗ ਸੋ ਵੀ 1 ਏਕੜ ਜਗ੍ਹਾ ਹੈ 290 ਜਾਂ 95 ਏਕੜ ਬੀਗਰ ਵਿੱਚ ਹੈ ਅਸੀਂ ਉੱਥੇ ਇੰਸਟੀਚੂਨ ਬਣਾਉਣ ਦੀ ਚੋਣ ਕੀਤੀ ਹੈ ਠੀਕ ਬਣੀ ਹੋਈ ਔਰ ਟਕਟੋਕਾਂਟ 50 ਕਰੋੜ ਰੁਪਏ ਦੇ ਲਗਾ ਦੇ ਰਹੇ ਹੈ ਜਿਹੜਾ ਸਕੂਲ ਦੀ ਬਿਲਡਿੰਗ ਸੀ ਉਹ ਜੱ태ਦਾਰ ਗੁਰਚਰਨ ਸਿੰਘ ਟੋੜਾ ਹਰੋਦੀ ਕਤਰਗਾ ਸੀ ਸਾਨੂੰ 10 ਲੱਖ ਰੁਪਿਆ ਹਰ ਸਾਲ ਅ 34 ਸਾਲ ਪਹਿਲੇ ਤੋਂ ਜ਼ਮੀਨ ਤੇ ਵਸੋਂ ਤੋਂ ਆਉਂਦਾ ਸੀ 10 ਲੱਖ ਰੁਪਿਆ ਜਾਂ ਕਦੇ ਇੱਕ ਮੈਂਬਰ ਨੂੰ ਦੇ ਦਸਾਂ ਉਹ 10 ਲੱਖ ਹੁੰਦਾ ਸੀ ਕਿਸੇ ਹੋਰ ਨੂੰ ਦੇ ਦਸਾਂ ਤੇ 8 ਲੱਖ ਹੁੰਦਾ ਸੀ ਇਨਾ ਕੋਲ ਐ ਕੁਛ ਹੋਏ ਤੁਹਾਨੂੰ ਅੱਜ 12 ਸਾਲ ਹੋ ਗਏ 12 ਸਾਲ ਤੇ 4 ਮਹੀਨੇ ਹੋ ਗਏ ਉਸ ਜਗ੍ਹਾ ਤੋਂ ਪੈਸੇ ਕਿਨੇ ਆਏ ਤੋਂਡੇ ਸਕੂਲ ਦੀ ਬਰਬਾਦੀ ਦਾ ਮੈਂ ਇੱਕ ਹੋਰ ਸਵਾਲ ਕਰਨਾ ਪੈਂਦਾ 22000 ਬੱਚਾ ਸਾਡੇ ਕੋਲ ਵਰਦਾ ਸੀ ਅੱਜ 12000 ਰਹਿ ਗਿਆ ਪਰ ਮੈਂ ਪੁੱਛਣਾ ਚਾਹੁੰਦਾ ਤੁਸੀਂ ਲਿਸਟ ਦਿਓਗੇ ਕਿ ਸੰਨ 13 ਤੋਂ ਬਾਅਦ ਤੁਸੀਂ ਕਿੰਨੇ ਟੀਚਰ ਰੱਖੇਨ ਕਿਤਨੇ ਮੁਲਾਜ਼ਮ ਰੱਖੇਨ ਗੁਰਦੁਆਰਿਆਂ ਕਿਤਨੇ ਮੁਲਾਜ਼ਮ ਰੱਖੇਨ ਤੁਸੀਂ 4 ਕਾਲਜ ਮੈਨੇਜਮੈਂਟ ਦੇ ਉਹ ਬੰਦ ਕਰ ਬੈਠੇ ਹੋ ਉਹਨਾਂ ਦੇ 35 ਅਪਲਾਈਡ ਤੁਸੀਂ ਧੱਕੇ ਪਾਉਂਦੇ ਪਿਓ ਜੱਗ ਕੇ ਜੋ ਨਾਨਕ ਪਿਆਓ ਮੈਨਟੈਂਜਾ ਕਾਮਰਸਟਾਰ ਦੇ ਵਿੱਚ ਤੁਸੀਂ 40 ਪਰਤੀਆਂ ਕੀਤੀਆਂ ਉਹ ਕਿਉਂ ਕਿ ਵਿਦਿਆਨ ਜਦ ਤੋਂ ਤੁਸੀਂ ਉਹ ਬੰਦ ਕਰ ਰਹੇ ਸੀ ਤੇ ਤੁਸੀਂ ਉਹਨਾਂ ਬੱਚਿਆਂ ਨੂੰ ਉੱਤੇ ਕਿਉਂ ਨਹੀਂ ਲਾਗਰ ਉਤਪੱਦਕ ਜੁਨੇ এমਪਲੋਇਮੈਂਟ ਦਿੱਤੇ ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਨਵੀਂ এমਪਲੋਇਮੈਂਟ ਲਵਾ ਜੀ ਪ੍ਰਾਣੀ ਖਤਮ ਕਿਉਂ ਬੜੇ ਸਪਸ਼ਟ ਆ ਗਿਆ ਕਿ ਇਹਨਾਂ ਨੇ ਧੱਕੇ ਮਾਲ ਖਾਦਾ ਮਦਕ ਦੇ ਮਾਲਕਾਂ ਦਾ ਉਹਦੇ ਚ ਮਤ ਹੈ ਗਈ ਮੈਂ ਕੋ ਦੁਆਰਾ ਕਮੇਟੀ ਵਿੱਚ ਇਹਦੇ ਸਾਹਮਣੇ ਬੈਠ ਕੇ ਇਹਦੇ ਨਾਲ ਬਹਿਸ ਕਰਨ ਦਾ ਯਾਰਾ ਪ੍ਰਸਤਾਨ ਕਰ ਰਿਹਾ ਕੋਈ ਮਤਾਂ ਨਹੀਂ ਆਓ ਕੇ ਪਜੂਨ ਦੇ ਗਾਮ ਨਾਲੇ ਵਸੋ ਬੰਦ ਕਰੋ ਤੁਸੀਂ ਕੋਰ ਨੂੰ ਇਹ ਵੀ ਲਿਖ ਕੇ ਦੇਤਾ ਕਿ ਸਾਡੇ ਸਕੂਲ ਜਿਹੜੇ ਹੈਗੇ ਤੁਸੀਂ ਉਹਨਾਂ ਨੂੰ ਵੇਚਣ ਦਾ ਇਲਾਜ ਉਹਦੇ ਪੈਸੇ ਲੈ ਲਓ I and, and Kalo submitted the list of historical gurdwaras to the Honorable High Court with intention to attach them for the payment of areas of GHPS staff. But at that time, she advocated of future legal to attach any historical gurdwaras. ਤੁਹਾਡੇ ਨਾਲ ਤੋਂ ਟੀਚਰਾਂ ਦੇ ਵਕੀਲ ਚੰਗੇ ਦਿਖਲੇ ਜਿਨ੍ਹਾਂ ਕਹਿੰਦਾ ਸੀ ਪੈਸੇ ਅਸੀਂ ਲੈ ਲਾਂਗੇ ਪਰ ਅਸੀਂ ਕਿਸੇ ਹਿਸਟੋਰੀਕਲ ਗੋਟਵਾਰੇ ਨੂੰ ਟੈਕਸ ਕਰਾਂਗੇ ਇਹ ਆਰਡਰ ਜੇ ਉਹਨਾਂ ਨੇ ਸਬਮਿਟ ਕੀਤਾ ਹੈ ਤੁਹਾਨੂੰ 2 5 ਨੀ ਹਾਈ ਕੋਰਟ ਦੇ ਆਰਡਰ ਰਾਖ ਜੱਜ ਨੇ ਆਰਡਰ ਕੀਤਾ ਕਿ ਪ੍ਰਸ਼ਾਨੀ ਘਟਾ ਆਦੇ ਕਰਾਓ ਤੁਸੀਂ ਕਿਉਂ ਨਹੀਂ ਕਰਾਉਂਦੇ ਤੋ ਸਿੱਕਿਉ ਨਹੀਂ ਕਰਾ। ਤੁਸੀਂ ਗੱਲ ਕਰਦੇ ਦੱਸੋ ਜਿਹੜੀ ਡੈਲਾਈਟ ਕੰਪਨੀ ਦੀ ਆਡਿਟ ਹੋਈ ਹੋਈ ਹੈ ਉਹ ਕਿੱਥੇ ਵੇ ਅਸੀਂ ਇਹ ਕੇਸ ਦੁਬਾਰਾ ਅਕਾਲ ਤਖਤ ਲੈ ਕੇ ਜਾਵਾਂਗੇ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਸਾਡੀ ਮੀਟਿੰਗ ਸਦੀ ਪੰਜ ਪ੍ਰਧਾਨਾਂ ਦੀ ਉਨਾ ਕੋ ਪਾਇੰਟ ਕਰਦਾ ਨਾ ਦੇ ਫੈਸਲਾ ਆਇਆ ਕਿ ਸਾਡੀ ਰਿਪੋਰਟ ਰੱਖਿਆ ਗਈ ਔਰ ਮੈਂ ਕਮੇਟੀ ਬਣਾ ਕੇ ਸਾਰੀ ਗਵਰਨ ਗ੍ਰਾਮ ਲਾਓ ਕਿੱਥੇ ਗਈ ਜਿਹੜਾ ਫੈਸਲਾ ਉਸ ਵਕਤ ਦੇ ਜਥੇਦਾਰ ਨੇ ਇਹਨਾਂ ਦੀ ਲਿਆਇ ਜਾਣਕਾਰੀ ਨਹੀਂ ਦਿੱਤਾ ਉਹ ਫੈਸਲਾ ਅਸੀਂ ਨਵੇਂ ਜਥੇਦਾਰ ਕੋਲ ਵੀ ਲੈ ਕੇ ਗਏ ਇਹਨਾਂ ਕੋਲ ਇੱਕ ਮੈਂਬਰ ਪ੍ਰੈਜ਼ੀਡੈਂਟ ਹੈ ਉਸਦੀ ਭੈਣ ਨੂੰ 30 40 ਲੱਖ ਰੁਪਏ ਦੇਣਾ ਸੀ ਹੈ ਪਰ ਬਾਕੀ ਥਿਜਰਾਂ ਦੀਆਂ ਏਰੀਆਜ਼ ਦੇਣ ਵਾਸਤੇ ਪੈਸੇ ਨਹੀਂ ਹੈਗੇ। ਭਈ ਤੁਸੀਂ ਨਾ ਕਰੋ। ਸਾਰਾ ਰਕਾਰ ਦੇ ਵਿਕਣ ਸਕੂਤੋਂ ਯਾਕੇ ਮਾਰੇ ਵਾਰੇ ਕਰ ਦਿਆਂ। ਤੁਸੀਂ ਮੈਂਬਰਾਂ ਨੂੰ ਬੇ ਹਿਸਾਬੇ ਆਪਣੇ ਨਾਂ ਰੱਖਣਾ ਸਕੇ। ਆ ਗਿੰ ਕੋ ਟੋਪ ਆ ਰਹਿਣ ਕਿ ਸਾਨੂੰ ਗਿਆ 4 ਸਾਲ ਹੋ ਗਏ ਕੋਈ 2 ਸਾਲ ਹੋ ਗਏ ਜਿਨਾਂ ਨੇ ਸੇ ਮੂਹ ਨਹੀਂ ਲਾਇਆ ਆਪਣਾ ਦੀ ਕਟੂਤਾ ਕਰਕੇ ਔਰ ਇਹ ਸਾਡੇ ਕੋਲ ਆ ਗਏ ਮੰਗ ਲੈ ਜੋ ਕਰਕ ਮੈਂਬਰ ਆਗਾ ਤੋ ਤੁਹਾਡੇ ਕੋਲ ਆਂਦੇ ਕਿ ਤੁਸੀਂ ਜੱਪੀ ਪਾ ਕੇ ਲੈ ਲੈਂਦੇ ਬਈ ਜਿਹੜੇ ਅਸੀਂ ਚੋਰੀਚਿਕਾਰੀ ਕਰਸੇ ਕੰਮ ਕਰਦੇ ਕਈ ਗੱਲ ਕਰੀਏ ਇਹਨਾਂ ਦੀ ਤੁਸੀਂ ਮੈਂ ਇਹ ਦੱਸੋ ਅਸਤੇੜਿਆ ਦੇ ਉਪਕਲ ਸਾਹਿਬ ਮਹਾਰਾਜ ਗਿਆ ਸੱਚਿਆ ਅੰਗੁਰ ਗੁਰ ਸਾਹਿਬ ਦੀਆਂ ਸੰਚਿਆ ਇਹਨਾਂ ਦੇ ਗਏ ਉਸ ਤੋਂ ਇਲਾਵਾ ਇਹਨਾਂ ਨੇ ਗੁਰਤੇ ਇੱਕ ਬਾਦਰ ਸਾਹਿਬ ਦੀ 350 ਸਾਦਾ ਛੇਵੀਂ ਸਤਾ ਦੀ ਮਨਾ ਲਾ ਕੇ ਗੁਰਾਂ ਨੂੰ ਕਿਹਾ ਕੀ ਕਿਹਾ ਦੱਸੋ ਸੇਵਾ ਕੋ ਕਮਕਜਾਤ ਇਨਾ ਨੰਬਰਾਂ ਨੂੰ ਇਹ ਤੇ ਪੁੱਛੋ ਬਿਆਨ ਦੇਣ ਦਾ ਕਿਆ ਤੱਕ ਲੋ ਇਤਿਹਾਸ ਕੀ ਕਹਿੰਦਾ ਹੈ ਇਤਿਹਾਸ ਕੀ ਕਹਿੰਦਾ ਹੈ ਉਹ ਗੱਲ ਨਾ ਹੋਰ ਬਾਤ ਨਹੀਂ ਕਰਨਾਂ ਇਹ ਸਵਾਰੀਆਂ ਚੋਰੀਆਂ ਚਕਾਰੀਆਂ ਦਾ ਕਸੂਰ ਵਾਰ ਤੇ ਅਗਰ ਅਰਨੀਤ ਸਿੰਘ ਕਹਤ ਜਗਮਨਜੀਤ ਸਿੰਘ ਨੇ ਕਿਹਾ ਵੀ ਇਹ ਤੇ ਬੜਾ ਮਾਗ ਦਾ ਸਾਮੀ ਹੈ ਇਹ ਦੇਖਾਦੇ ਨੇ ਵੀ ਬਿਸ਼ੱਕ ਸੁਗਾ ਸਰਕਾਰ ਨਾਲ ਮਿਲ ਕੇ ਅਕਾਤ ਕਰਨ ਬਣਾਉਣ ਦੀ ਕੋਸ਼ਿਸ਼ ਕੀਤੀ ਵਿੱਚੋਂ ਸੋਨਾ ਆਦਾ ਪਰ ਚਲੋ ਸਾਰੇ ਸਕੂਲਾਂ ਨੂੰ ਮੈਲਬੇਟ ਕਰਕੇ ਇੱਕ ਬੜਾ ਕੀ ਦੇ ਠਾ ਕਮੇਟੀ ਵੀ ਸਾਰੀਆਂ ਪ੍ਰਥੀਆਂ ਜਨੇਗਾ ਸਾਰੇ ਬੱਚੇ ਉਸ ਤੋਂ ਬਾਅਦ ਸਕੂਲਾਂ ਨੇ ਮੁੜ ਕੇ ਪਿੱਛੇ ਵੀ ਦਿੱਤਾ ਮੁੜ ਕੇ ਪਿੱਛੇ ਨਹੀਂ ਦਿੱਤਾ ਘਟੇ ਹੀ ਘਟੇ ਰੋਜ਼ ਟੀਚਰ ਰੱਖੇ ਜਾ ਰਹੇ ਨੇ ਪੈਸੇ ਖਾ ਕੇ ਟੀਚਰ ਰੱਖੇ ਜਾ ਰਹੇ ਨੇ ਪੱਕਾ ਉਹਨਾਂ ਟੀਚਰਾਂ ਕੋਲ ਕੰਮ ਕੀ ਹੋ ਪਤਾ ਹੀ ਨਹੀਂ 22050 ਸਾਡੇ ਕੋਲ ਪੰਡਾਸੇ 12000 ਰਹਿ ਗਏ 11000 ਰਹਿ ਗਿਆ ਤੇ ਸਕੂਲ ਕਿਥੋਂ ਚੱਲਣ ਤੁਸੀਂ ਕਿਸੇ ਅੱਛੇ ਸਕੂਲ ਦੇ ਟੀਚਰਸ ਤੋਂ ਲਾਇਬ੍ਰੇਰੀਆਂ ਨੂੰ ਜਾ ਕੇ ਇਹਨਾਂ ਦੇ ਲਾਇਬ੍ਰੇਰੀ ਦਿਖਾਦੇ ਸਕੂਲ ਦਿਖਾਦੇ ਉਹ ਕਹਿੰਦੇ ਅਸੀਂ ਮੁਫਤ ਹੀ ਕੰਮ ਕਰਨਾ ਸਿੱਖਿਆ ਹੁਣ ਗੁਰੇ ਚਾਂ ਨੰਮੀ ਅਕਾਦਿਆ ਸਕੂਲ ਕਿਹੜਾ ਸਕੂਲ ਹੈ ਕਰਾ ਜਿੱਤੇ 20-20 ਸਾਲ ਪੁਰਾਣੀਆਂ ਕਿਤਾਬਾਂ ਪਈਆਂ ਨੇ ਨਵਾਂ ਵੀ ਕਿਤਾਬ ਹੀ ਕੋਈ ਨਹੀਂ ਵੈਰੀ ਗੁਜਾਰਾ ਛੇ ਆ ਗਈ ਜੇ ਇਹਦੇ ਦਮ ਹੈ ਇਹ ਬਿਸ਼ੱਕ ਸਖਸ਼ਣ ਲੈ ਆਏ ਪਰਸਨ ਲੈ ਆਏ ਜੇ ਨੰਬਰ ਕਿ ਲੈ ਆਏ ਗੁਰਦੁਆਰਾ ਕਮੇਟੀ ਦੇ ਜਿਹੜਾ ਹੈਗਾ ਦਾ ਹਾਲ ਤੁਹਾਡੇ ਮੇਰਾ ਬਿਆਸ ਕਰ ਰਿਹਾ ਹੈ ਕਿ ਸਦਾ ਪਾਲਣਾ ਦੀ ਕੀ ਹੈ ਕਿ ਤੁਸੀਂ ਇਸ ਕਿ ਜਿਹੜੀ ਕਿਡੇ ਵੀ ਚੈਨਲ ਤੇ ਆ ਕੇ ਸਾਜਨਾਤ ਬੈਠ ਕੇ ਮੋਨਰਪਾ ਜੀ ਮੇਰਾ ਚੈਨਲ ਵੀ ਤੁਹਾਡਾ ਜਗਾ ਵੀ ਤੁਹਾਡੇ ਮੈਂ ਤਿਆਰ ਆ ਉਹ ਵੀ ਇਹ ਕਹਿ ਰਹੇ ਪੋਟਾ ਨਹੀਂ ਰੇ ਉਹਨੇ ਕਿਹਾ ਨਾਲ ਐਕਸੈਪਟਡ ਅਗਰ ਉਸਨੇ ਕਿਹਾ ਤੇ ਮੈਂ ਐਕਸੈਪਟ ਕਰਦਾ ਗੱਲ ਖਤਮ ਹੋ ਗਈ ਜੀ ਕੋਈ ਦਾਦੇ ਵੀ ਨਾਲ ਬਿਠਾ ਲੈ ਜਿਹੜਾ ਕਿ ਆਏ ਉੱਤੇ ਮੇਰੀ ਗੁਜ਼ਾਰਿਸ਼ ਇਹ ਹੈ ਕਿ ਭਾਵੇਂ ਅੱਜ ਮੌਤ ਬਹੁਤ ਖਰਾਬ ਹੈ ਹਿੰਦੁਸਤਾਨ ਦਾ ਕੋਈ ਆ ਰਿਹਾ ਅਖਬਾਰ ਰਿਹਾ ਪਾਕਿਸਤਾਨ ਪਰ ਮੈਂ ਕਹਾਂਗਾ ਸੰਕਾ ਸਰਕਾਰ ਨੂੰ ਇਹੋ ਜੇ ਬੇਈਮਾਨਾ ਤੇ ਹੱਥ ਰੱਖਣਾ ਬੰਦ ਕਰ ਦੇ ਪੁਰ ਸਰਕਾਰ ਨੂੰ ਕਹਾਂਗਾ ਕਿਸੇ ਸਕੂਲ ਦਿੱਲੀ ਕਮੇਟੀ ਦੇ ਸਕੂਲ ਗੁਰਦੁਆਰੇ ਉਹਨਾਂ ਦੇ ਜਦਾਦਾਂ ਨਿਲਾਮ ਕਰਨ ਦੀ ਜੂਰਤ ਨਹੀਂ ਹੈ ਔਰ ਅਗਰ ਨਿਲਾਮ ਹੋਣ ਤੇ ਇਹਨਾਂ ਦੀਆਂ ਕੋਠੀਆਂ ਇਹਨਾਂ ਦੇ ਜਦਾਦਾਂ ਨਹੀਂ ਆਉਣ ਮੁੜ ਗਿਆ ਜਿਹੜੇ ਪੈਸੇ ਇਕੱਠਾ ਇਕੱਠੇ ਆਉਣਗੇ ਉਹ ਦੇਾਂਗੇ ਜੇ ਫਿਰ ਕੋਈ ਬਚ ਗਏ संगत को जमा करेंगे पर सब तो पेलो फिर जरूरिया मामला उद्दा टीचर वाला जरूरी मुद्दा है, तार तार है ते एक दूसरे खिलाफ बयानबाजी शुरू हो जाती है ਪੈਕਸ ਦੇ ਹਿਸਾਬ ਨਾਲ ਕਿੱਦੋਂ ਪਤਾ ਲੱਗੇ ਕਿ ਮਾਮਲਾ ਸ਼ੁਰੂ ਕਿਦੋਂ ਹੈ ਸ਼ੁਰੂਆਤ ਕਦੋਂ ਹੈ ਪੈਕਸ ਦੇ ਮੁਤਾਬਿਕ ਬਿਆਨ ਬਾਗੀ ਤੇ ਚਲਦੀ ਕਰਦੇ ਤੱਕ ਮੇਰੇ ਗਾਂਸ਼ਕਾ ਮੈਂ ਜੋ ਗੱਲ ਕਹਿ ਰਿਹਾ ਹਾਂ ਐਸਾ ਹੋ ਰਿਹਾ ਹੈ 2013 ਤੱਕ ਕੋਈ ਸਾਡੇ ਦਾ ਮਕਦਮਾ ਸੀ ਦਿੱਲੀ ਕਮੇਟੀ ਦੇ ਉੱਤੇ ਕਿਸੇ ਕਿਸੇ ਦਾ ਕੋਈ ਮਕਦਮਾ ਨਹੀਂ ਸੀ ਲਾਸ ਕੋਈ ਨਾ ਟੀਚਰਾਂ ਦਾ ਕੋਈ ਕੇਸ ਨਹੀਂ 2000 ਦਾ ਦਿਖਾ ਦਿਓ ਕੋਈ ਦੇਖੋ ਮੇਰੇ ਸਾਹਮਣੇ ਕੋਈ ਵੀ ਨਹੀਂ ਸੀ ਕੋਈ ਇਹ ਅੱਛਾ ਜੀ ਮੈਨੂੰ ਤਰੱਕੀ ਨਹੀਂ ਮਿਲੀ ਫਾਨੀ ਮੈ ਤਰਖਾਵਾ ਦਾ ਕੋਈ ਨਹੀਂ ਸੀ ਇੱਕ ਪੈਸੇ ਦਾ ਨਹੀਂ ਸੀ ਬਰ ਸਿਕਸ ਪੇਕ ਕਮਿਸ਼ਨ ਦਾ ਕੋਈ ਨਹੀਂ ਨਾ ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਹੋਰ ਦੱਸ ਦੇਣਾ ਅਸਰ ਕੀ ਇਹਨਾਂ ਨੇ ਫੇਵਲ ਸਬਮਿਟ ਕੀਤੀ ਸੀ ਹਾਈ ਕੋਰਟ ਦੇ ਅੱਗੇ ਉਹਨਾਂ ਦੀ ਲਾਇਬਿਲਟੀ ਕਿੰਨੀ ਸੀ ਕਿਦੇ ਵਕਤ ਤੇ ਕਿੰਨੀ ਲਾਇਬਿਲਟੀ ਬਣੀ ਇਹਨਾਂ ਦੇ ਵਕੀਲ ਨੇ ਇਹਨਾਂ ਦੀ ਮੈਨੇਜਮੈਂਟ ਨੇ ਪੇਸ਼ ਕੀਤੀ ਜਿਹਦੇ ਅੰਦਰ ਦਿਖਾਇਆ ਗਿਆ 83 ਕਰੋੜ ਰੁਪਏ ਦਾ ਡੈਟ ਬਣਦੀ ਸੀ 2006 ਤੋਂ ਲੈ ਕੇ 2013 ਤੱਕ ਸਭ ਤੋਂ ਵੱਧ ਪੀਰੀਅਡ ਦੀ ਜਦਕੀ ਸਰਪਾ ਸਾਹਿਬ 123 ਕਰੋੜ ਦੇ ਡੈਟ ਛੋਟ ਕੇ ਗਏ ਸੀ ਹੈ ਉਹ ਹੈ ਰਿਟਰਨ ਨਹੀਂ ਚੱਕਾ ਬਈ ਕਿਦਾ ਮਤ ਦਾ ਪੱਲਾ ਫਿੱਟੋ ਪਈ ਸੀ ਡੈਮੋਕ੍ਰੇਸੀ ਡਿਵੀਡਿਡ ਤੇ 40 ਬਚ ਗਏ 40 ਇੱਕ ਬਣ ਦੂਜੀ ਕਰ ਇਹਨਾਂ ਨੇ ਲਿਖਿਆ ਕਿ ਅਗਰ ਪਹਿਲੀ ਗੱਲ ਸਪਨਾ ਸਾਹਿਬ ਨੇ ਪੜਾਈ ਰੜੀ ਸੀ ਕਿ ਜੀ ਸਾਰੇ ਦੇ 6th ਕਮਿਸ਼ਨ ਤੱਕ ਪਹੁੰਚ ਕਰੋ ਕਿਉਂਕਿ ਅਸੀਂ ਮੈਨਟਰੀਸ ਹੁੰਦਾ ਫਿਰ ਫਸਟ ਮਾਰਿਆ 2019 ਦੇ ਅੰਦਰ ਬੈਠ ਕੇ ਇੱਕ ਕਮਿਸ਼ਨ ਫਾਈਲ ਕੀਤਾ ਹਿੰਦੀ ਆਫਿਸ ਆਫ ਟ੍ਰੈਕਟਰ ਐਜੂਕੇਸ਼ਨ ਜਿਹਦਾ ਬਾਰ ਬਾਰ ਚਿੰਗਰ ਵੀ ਕਰਦੇ ਨੇ ਇੰਕੀ ਬਰੇਸਪਟ ਹੁੰਦੇ ਰਹਤੇ ਇਹਨਾਂ ਨੇ ਇੱਕ ਫੈਸਲਾ ਆਇਆ ਮਿਨਿਸਟਰ ਸੀ लवली ਜੀ ਟ੍ਰੈਕਟਰ ਐਜੂਕੇਸ਼ਨ ਦਲਵਿੰਦਰ ਜੀ ਜੀ ਉਹਨਾਂ ਨੇ ਬੈਠ ਕੇ ਫੈਸਲਾ ਕੀਤਾ ਜੀ ਅਗਲੇ ਸਾਲ ਸਤੰਭੀ ਤੋਂ થી ਰਿਡਿਊਸ ਪੇ ਕਰਨਾ ਸ਼ੁਰੂ ਕਰਾਂਗੇ ਦੇਣਾ 2013 ਤੋਂ ਲਾਗੂ ਕਰਾਂਗੇ ਪਰ ਮੀਨ ਟਾਈਮ 6 ਮਹੀਨੇ ਦੇ ਅੰਦਰ ਇਹਨਾਂ ਦੀ ਕੋਈ ਅਡਮਨਟ ਚੇਂਜ ਹੋ ਗਈ ਉਸ ਮੇਜਬੜ ਦੇ ਅੰਦਰ ਆ ਗਏ ਇਹਨਾਂ ਨੇ ਦੇਣ ਤੋਂ ਬਨਾ ਕਰਤਾ ਉੱਥੋਂ ਲੈਬਿਲਟੀ ਸ਼ੁਰੂ ਹੋ ਗਈ ਅਗਰ ਇਹ ਦੇਣ ਤੋਂ ਪਹਿਲਾਂ ਤੇ ਇਹ ਮੇਰੀ ਲੈਬਿਲਟੀ ਵੀ ਨਹੀਂ ਬਣਦੀ ਸੀ ਸੱਖੋ ਕਰ ਲੈ ਜੀ ਸਾਡੇ ਨੇ ਕੋਈ ਸੰਚਾਰ ਚੱਲ ਰਹੀ ਸੀ ਸਾਡੇ ਨੇ ਕੋਈ ਸੰਚਾਰ ਚੱਲ ਰਹੀ ਸੀ ਉਹ ਕੰਨੇ ਸੰ ਚਪੜਾ ਸੀ ਕਲਰਕ ਜੋ ਵੀ ਹੈ ਭਾਵੇਂ ਤੁਸੀਂ ਫਾਸਤੂ ਰੱਖਿਆ ਉਨਾ ਸਾਰਿਆਂ ਨੂੰ ਤੁਸੀਂ ਸਿੱਖ ਰਿਹਾ ਤੁਸੀਂ ਅਸੀਂ ਖਾਲੀ ਟੀਚਰਸ ਨੂੰ ਦੇਣ ਵਾਸਤੇ ਚਾਹਸਾਂ ਪਰ ਫਿਰ ਸਾਡਾ ਫੈਸਲਾ ਆਇਆ ਵੀ ਦੇਣੇ ਪੈਣਾ ਅਸੀਂਗਾ ਟਾਈਮ ਹੋ ਤੇ 1 ਫਰਵਰੀ 2013 ਤੋਂ ਪ੍ਰਕਾਰ ਕਿਸੇ ਉਹਦੇ ਉਸ ਅਸੀਂ ਮੰਨ ਲਿਆ ਕਿ ਅਸੀਂ ਦੇਾਂਗੇ ਪ੍ਰੀਵੀਅਸ ਖਤਮ ਇੱਕ ਦਿਨ ਤੁਹਾਨੂੰ ਹੋਰ ਦੱਸਦੇ ਆਂ ਮਾਰਚ ਅਪ੍ਰੈਲ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਉਹ ਸੰਤੂਰ ਹਟਲ ਸੰਤੂਰ ਹੋਟਲ 'ਚ ਉੱਤੇ ਹਿੱਤ ਦੇ ਜਮੇ ਲਾਇਆ ਗਿਆ ਤੇਤ ਨੇ ਕਿਹਾ ਜੀ ਕਿ ਮੈਂ ਅੱਜ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ 6% ਕਮਿਸ਼ਨ ਦੇ ਆਇਆ ਤੇ ਐਲਾਨ ਕੀਤਾ ਕਿ ਇਸ ਅੱਜ ਦੇ ਵਿੱਚ ਉਹਨਾਂ ਨੇ ਜਿੰਦਾਬਾਦ ਕਰ ਦਿੱਤੀ ਅਗਲੇ ਹੀ ਪਾਇਆ ਉਹਨੇ ਕਿਹਾ ਜੀ ਮੈਂ ਸਰਨੇ ਦੇ ਵਕਤ ਦਾ ਕੋਈ ਪੈਸਾ ਨਹੀਂ ਦੇਵਾਂ ਉਹਨਾਂ ਨੇ ਕਿਹਾ ਜੀ ਮੰਨੂ मेरे मगर पैसा ही है, और और है।, है कि, कि मैं मैं, मैं ही नहीं चिट्ठी दिल्ली कमेटी जाए गलत है मैं क्यों ना मैं देना मेरा प्राइवेट से कोई मैं पैसे बचा के कर, कर ला जा ਅਸੀ ਹੈ ਕਿ ਆਪ ਜਿਹੜੇ ਵੱਤ ਵੱਤ ਪੈਸੇ ਦੇ ਸਕੀਏ ਬਚਾ ਸਕੀਏ ਜਿਨ੍ਹਾਂ ਨੂੰ ਕਾ ਸਕਿਆ ਲੰਗਾ ਲਈ ਹੈ ਮੇਰੇ ਕਿਤੀ ਹੈ ਮੈਂ ਕਿ ਕੋਈ ਬੜੀਆਂ ਦਾ ਮੈਂ ਕਹਾਂ ਜਿਹੜੇ ਪਾਣੀ ਨੂੰ ਸੋਸ ਜਿਹੜਾ ਜਿਹੜੇ ਪਾਣ ਹੋਈ ਸੀ ਮੈਂ ਕੀ ਬਤਰਾ ਰਹਾ ਸੀ ਬਚਾ ਕੇ ਖਾ ਗਏ ਇਸ ਕਿਪੇ ਦੇਣ ਵਾਸਤੇ ਸਕੂਲਾਂ ਦੀ ਫੀਸ ਵਧਾਈ ਗਈ ਸੀ ਨਾ ਜਿਹੜੀ ਸਕੂਲਾਂ ਦੀ ਫੀਸ ਚਲਦੀ ਪਈ ਸੀ ਇਹ ਕਿਦੋਂ ਕਾਫੀ ਜੀ ਕਿਸ ਤਰ੍ਹਾਂ ਬਣ ਗਿਆ ਬੀਸ ਕਿਹੜਾ ਉਹ ਉਹ ਜਿਹੜੇ ਲਿਖ ਰਹੇ ਨੇ 83 ਕਰੋੜ ਦੀ ਹੈ ਕਿਸ ਤਰ੍ਹਾਂ ਟਿਕ ਪਈ ਪੰਜਾਬੀ ਦੇ ਦੋ ਮਹਾਵਰਣ 400 ਕਰੋੜ ਬੀ ਜਿਹੜੀ ਲਾਇਬਿਲਟੀ ਬਣੀ ਹੈ ਨਾ ਗ੍ਰੈਜੂਇਟੀ ਹੈਗੀ ਹੈ 2019 ਤੋਂ ਬਾਅਦ ਪੇ ਨਹੀਂ ਕੀਤੀ ਕੋਈ ਤੁਸ਼ੁਬਾਦ ਹੋਈ ਹੈ ਸਾਰੀ ਇਹ ਲਿਖਿਆ ਆ ਇਹਨਾਂ ਦੇ ਆਰਡਰ ਦੇ ਵਿੱਚ ਇਹ ਕਾਪੀ ਜਿਹੜੀ ਕਹਿ ਰਹੇ ਨੇ ਵੀ 2006 ਤੋਂ 15% ਤੱਕ ਡਾਕਟਰਾ ਦਾ ਤਰਸੇ ਉਹ ਜਿਹੜੀ ਤੁਸੀਂ ਦੱਸੀ ਉਹਦੀ ਗੱਲ ਸਰ ਉਹ ਐਸਾ ਹੈਗਾ ਸੀ ਨਾ ਪਹਿਲੇ ਇਹਨਾਂ ਨੇ ਫਗਰ ਉਸ ਟਾਈਮ ਦੇ ਲਗਾਣੇ ਨੇ 2006 ਤੋਂ ਲੈ ਕੇ 2013 ਤੱਕ 83 ਕਰੋੜ ਬੰਦਾ ਸੀ 123 ਕਰੋੜ ਪਰ ਖਿਆ ਸੀ ਇਹਨਾਂ ਨੇ ਇਹ ਸੋਚਿਆ ਕਿ ਗੁਰਦੁਆਰਾ ਕਮੇਟੀ ਦਾ ਪੈਸਾ ਬਚ ਸਕਦਾ ਹੈ ਮੈਨੇਜਮੈਂਟ ਦੇ ਤੌਰ ਦੇ ਉੱਤੇ ਤੇ ਬਚਾਇਆ ਕਰਨਾ ਚਾਹੀਦਾ ਹੈ ਕੋਈ ਵੀ ਮੈਨੇਜਮੈਂਟ ਹੋਏਗੀ ਬਚਾਏਗੀ ਕੋਈ ਪਰਸਨਲ ਫੈਕਟਰੀ ਤਾਂ ਹੈ ਨਹੀਂ ਕਿ ਜੀ ਅਸੀਂ ਦੇ ਦਈਏ ਬਚਾ ਲਈ ਪਚਾਇਆ ਤਾਂ ਸੁੰਨਾ ਤਾਂ ਪੈਸਾ ਬਚਾਇਆ ਉਹਨਾਂ ਨੂੰ ਬਣਾਇਆ ਔਰ ਮੰਨ ਗਏ ਮੈਨੇਜਮੈਂਟ ਦਾ ਔਰ ਗੁਰਦੁਆਰਾ ਕਮੇਟੀ ਦਾ ਫੈਸਲਾ ਹੋਇਆ ਜਿਹੜੇ ਸਟਾਫ ਦਾ ਕਿ ਚਲੋ ਜੀ ਫਰਮਰੀ ਤੋਂ ਲਾਗੂ ਕਰ ਦੇਣਾ education ਦੇ ਅੰਦਰ ਜਾ ਕਰਕੇ education ਦਾ ਆਫਿਸ ਲਗਰੀ ਜੀ ਦੇ ਡਾਕ ਮਿਨਿਸਟਰ ਜੀ ਕਈ ਵਾਰੀ ਜ਼ਿਕਰ ਆਇਆ ਰੈਫਰਡ ਫਾਈਲ ਕੀਤਾ ਠੀਕ ਹੈ ਜੀ ਫਰਵਰੀ 2013 ਤੋਂ ਲਾਗੂ ਕਰਾਂਗੇ 6 ਮਹੀਨੇ ਬਾਅਦ 6 ਮਹੀਨੇ ਬਾਅਦ ਲਾਗੂ ਹੋਣਾ ਚਾਹੀਦਾ ਮੇਨ ਰੈਂਕ ਪ੍ਰੋਮੋਸ਼ਨ ਬਦਲ ਗਈ ਇੱਕ ਫਰਵਰੀ ਤੋਂ ਪ੍ਰੋਮੋਸ਼ਨ ਬਦਲ ਗਈ ਜੋ ਬਚ ਟੈਕਵੈਂਟ ਟੈਕਵੈਂਟ ਦਾ ਕਾਰਟੇਕ ਮੈਂ ਅਗਰ ਬਚ ਵੀ ਗਿਆ ਤੇ ਅਗਰ ਬਚ ਵੀ ਗਿਆ ਤਾਂ 40 ਕਰੋੜ ਫਿਰ ਬਚਦਾ ਹੈ ਅਗਰ ਜਿਹੜਾ ਇੱਥੇ ਲਿਖਿਆ ਹੈ ਤਾਂ 80 ਕਰੋੜ ਲਾਇਬਿਲਟੀਜ਼ ਹੈ ਉਹ ਇਹਨਾਂ ਨੇ ਕਿ ਨਾਲ ਉਹ ਲਿਖਿਆ ਕਿ ਇਹਦੇ ਕੋਲ ਛੋੜ ਕੇ ਵੀ ਗਈ ਸੀ ਟੈਕਵੈਂਟ ਲਿਖਿਆ ਲਿਖਿਆ ਦੇ ਲਿਖਿਆ I look the exorb into clear ਤਾਂ ਫਿਰ ਤਾਂ ਲੱਗੇ ਕੁਝ ਬਚਦਾ ਨਹੀਂ ਨਾ ਤੁਹਾਡਾ ਫਿਰ ਉਸ ਟਾਈਮ ਤੋਂ ਨਹੀਂ ਬਚਦਾ ਸਰ ਉਹਦਾ ਐਫ ਡੀ ਜਗੇ ਨਾ 850 ਲੱਖ ਕਰਦਾ ਹੈ ਅਸੀਂ ਤੇ ਬੈਂਕਸ ਨੂੰ ਮੈਂ ਚਾਰ ਬੰਦਿਆਂ ਦਾ ਨਾਮ ਲਿਆ ਸੀ ਵੀਲੇ ਚਾਰ ਬੰਦੇ ਜਾ ਕੇ ਸਕੂਲਾਂ ਦੇ ਕਾਉਂਟ ਚੈੱਕ ਕਰ ਰਹੇ। ਉਹਦੇ ਵਿੱਚ ਡਾਕਟਰ ਜਸਵੰਤ ਨੂੰ ਮਿਲਿਆ ਸੀ। ਡਾਕਟਰ ਜਸਵੰਤ ਸਿੰਘ ਕਹਿਣ ਲਗਾ ਕਿ ਮੈਨੂੰ ਕਿਹ ਪਤਾ ਤੂ ਕਿੰਨੇ ਛੱਡ ਗਿਆ। ਮੈਂ ਕਹਾਂ ਕਿ ਬਨੇ ਦੇ ਦੁਕਾਨ ਹੈ ਪੈਸੇ ਵੜ ਕੇ ਪਰਚੀ ਪਾੜਤੀ। ਤੂੰ ਜਾ ਕੇ ਸਕੂਲਾਂ ਜਾ ਕਹਿੰਦੇ ਜੀ ਪਹਿਲੀ ਫਰਵਰੀ ਨੂੰ ਕੈਸ਼ ਕਿਤਰਾ, ਕਰੰਟ ਅਕਾਊਂਟ ਕਿਤਰਾ ਔਰ ਰੱਡੀਆਂ ਕਿਤਰੀਆਂ ਸਾਹਮਣੇ ਗੱਲ ਆ ਜਾਏਗੀ। ਧੋਣ ਕਿਹੜਾ ਸਾਫ ਮੁਕਿਆ। ਹਣ ਚਾ ਕੇ ਚੈੱਕ ਕਰ ਲੈਣ ਕੋਈ ਗਿساب ਖਤਮ ਥੋੜੀ ਹੋ ਗਿਆ ਹੈ ਅੱਲੇ ਸ਼ੀਟਾ ਉੱਤੇ ਚੈੱਕ ਕਰ ਲੈਣ ਗੱਲ ਅਗੇ ਜੀ ਦੇਖੋ ਗੱਲ ਸੁਣੋ ਇਹਨਾਂ ਇਹ ਹਰ ਪ੍ਰਬੰਧ ਦੇ ਵਿੱਚ ਤੇ ਬੈਲੈਂਸ ਸਾਡੀਆਂ ਦੋ ਆਗਿਆ ਇੱਕ ਜਿਹੜੇ ਉਸਨੇ ਚੈਲੰਜ ਕੀਤਾ ਆਇਆ ਸਭ ਚੈਲੰਜ ਐਂਡ ਜੋ ਆਲਸੋ ਟ ਕਮ ਦੂਸਰਾ ਜੇ ਦਾਦਾ ਇਹਨਾਂ ਦੀਆਂ ਕੁੜਕੋਣ ਗਿਆ ਅਗਰ ਇਹਨਾਂ ਦੇ ਮਕਾਨ ਦੁਕਾਨ ਮੁਤਰਖਾਨਿਆਂ ਤੋਂ ਪੈਸੇ ਨਹੀਂ ਬਸ ਮਿਲਉਂਦੇ ਤਾਂ ਇਹਨਾਂ ਦੇ ਘਰ ਦੀਆਂ ਜਿੱਦ ਜੁਐਲਰੀ ਵੇਚਾ ਉਸ ਤੋਂ ਤੋਂ ਨੇਰਾ ਕੀ ਦੀ ਜਾਵੇ ਉਹਦੇ ਪੈਸੇ ਲੈ ਲਓ ਨਹੀਂ ਪ੍ਰਬੰਧ ਕਰਨਾ ਚਾਹੋ ਛੁੱਪੀ ਕਰੋ ਫਿਰ ਮੈਂ 2 ਸਾਲ ਪਹਿਲੇ ਵੀ ਕਹਿ ਆ ਪੇਖਾ ਦਾ 3 ਸਾਲ ਪਹਿਲੇ ਘਟਾ ਦਾ ਅਗਰ ਤੁਹਾਡੇ ਕੋਲ ਸਕੂਲ ਨਹੀਂ ਚੱਲਦੇ ਸਾਡੇ ਵਾਲੇ ਕਰੋ ਕਿ ਇਸ ਕੰਡੀਸ਼ਨ ਵਿੱਚ ਕਿਸ ਤਰ੍ਹਾਂ ਕਲਾ ਸਕੋ ਇਸ ਕੰਡੀਸ਼ਨ ਵਿੱਚ ਜਿਸਾਬਤ ਉਹਨਕੇ ਦੇਖੋ ਸਰਬਜਗਤਾਰ ਸਿੰਘ ਜੀ ਮੇਰੀ ਗੱਲ ਸੁਣ ਲਓ 400 ਕਰੋੜ ਰੁਪਏ ਲੱਗੂ ਜਾਣਾ ਹੈ 1395 ਚਾਰ ਦੇ ਲਿਆ ਸੀ ਦਿੱਲੀ ਕਮੇਟੀ ਦੇ ਕੋਲ ਤਲਪ ਟੈਂਕਰ ਰੋਡ ਤੇ ਆਸੂ ਸਰੋਕ ਟੈਂਕਰ ਰੋਡ ਅਸੀਂ ਪਹਿਲੇ ਸਾਲ 9 ਕਰੋੜ ਤੱਕ ਲੱਗਿਆ ਸੀ ਸਹੀ ਹੈ ਅਸੀਂ ਘਟੋ ਘਟ ਇਹਨਾਂ ਸਾਰਾਂ ਦੇ ਵਿੱਚ 300 ਕਰੋੜ ਤੋਂ ਉੱਪਰ ਵੀ ਆ ਬਿੜ ਗਿਆ ਹੋਈ ਜੀ ਸਹੀ ਵੀ ਕੀ ਹੈ एक कितने गए मन को तू ही दसना जब तक मनजीत सिंह ने चेयरमैन बनाया सारे सारिया दनख्ह तू देगा पैसे तू देगा माता सुंदरी से तू दफ्तर खोलिया है जी उस वक्त की सोचे आज सबकीन सब तो वह मान स्कूलों के मालेश हरमीत सिंह ने खाता और खाके सारे सारियागा रहे हैं ਤੂੰ ਬੋਲ ਕਿਉਂ ਦਿੱਤਾ ਕਹਾ ਜੀ ਕਿ ਤੈਨੂੰ ਦਿੱਤਾ ਪੈਸਾ ਇੱਕ ਦੋ ਤੂੰ ਗਾਲੇ ਹੀ ਖੰਨਾ ਦੀ ਮੈਂ ਨਾ ਲੈਂਦਾ ਹਰ ਨਾ ਭੈਣ ਨੂੰ ਤੂੰ 40 ਲੱਖ ਰੁਪਏ ਦੇ ਬਿਠਾਏ ਆਪਣੇ ਨਾਂ ਰੱਖਣਾ ਸੀ ਕਿਉਂ ਕੋਲੋਂ ਦੇਣਾ ਬੜਾ ਪੰਨੇ ਕਾ ਸੁਬਦਾ ਬਿਆਪ ਹੋ ਜਾਣਾ ਓ ਪੈਸੇ ਜਮਾ ਕਰ ਬੈਂਕ ਨੂੰ ਸਕੂਲ ਦੇ ਵਿੱਚ ਤੇ ਮੈਂ ਇਹ ਦੱਸਾਂ ਵੀ ਇਹਨਾਂ ਨੇ ਕੀਤਾ ਕੀ ਹੈ ਇਹਨਾਂ ਨੇ ਪਿਛਲੇ ਸਾਲਾਂ ਵਿੱਚ ਕਿਹੜੀ ਪ੍ਰਾਪਤੀ ਕੀਤੀ ਹੈ ਗਰਸਨ ਅਜੇ ਤੇ ਚਾਰ ਮੈਨੇਜਮੈਂਟ ਕਾਲਜ ਬਣਾਇਆ ਇੰਜੀਨੀਅਰਿੰਗ ਕਾਲਜ ਬਣਾਇਆ ਉਸਰਾ ਕਾਲਜ ਬਣਾਇਆ ਡੀਏਡ ਬੀਏਡ ਕਾਲਜ ਦੋ ਬਣਾਏ ਸਾਰੇ ਸਕੂਲਾਂ ਦੀਆਂ ਵਿੰਡੀਆਂ ਸਾਡੇ ਵਕਤ ਗੁਰੂ ਗੋਬਿੰਦ ਸਿੰਘ ਕਾਲਜ ਦੀ ਬਿਲਡਿੰਗ ਸੀ ਛੋਟੇ ਜਿਹੇ ਕਮਰਿਆਂ ਤਰਪਾਲਾਂ ਦੇ ਕਾਲਜ ਚੱਲਦਾ ਸੀ ਇੰਜੀਨੀਅਰਿੰਗ ਕਾਲਜ ਬਣਿਆ ਉਸੇ ਬਣਾਇਆ ਕੀ ਹੈ ਦੱਸੋ ਮੈਂ ਵੀ ਬਿਗੜ ਦੇ ਵਿੱਚ ਸਾਡਾ 2 ਕਰੋੜ ਰੁਪਏ ਲੱਗਾ ਜੇ ਇਹਨਾਂ ਨੇ ਮਿੱਟੀ ਕਰਕੇ ਰੱਖ ਦਿੱਤਾ ਸਰਸੇ ਨੇ ਆਪਣੇ ਇੱਕ ਚਾਚੇ ਨੂੰ ਸਕੂਲ ਨਾਲ ਖੋਲਤਾ ਇਹ ਸਕੂਲ ਦੇ ਸਟੂਡੈਂਟ ਸਾਡੇ ਘਾਤੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਹੋਮ ਮਿਨਿਸਟਰ ਨੂੰ ਪੀੜ ਕਰਾਂਗਾ ਇਹ ਤੇ ਕਰਨਗੇ ਕਰਨਗੇ ਤੁਸੀਂ ਈਡੀ ਦੇ ਬੰਦੇ ਬਿਠਾ ਕੇ ਇਹਨਾਂ ਦੀ ਚੈੱਕ ਕਰਾਓ ਸਾਰੀ ਫਿਰ ਇਹਨਾਂ ਨੂੰ ਮਿਨਿਸਟਰ ਬਣਾਣਾ ਨਾ ਇੱਕ ਵਾਰ ਹੋਰ ਕਰਨੀ ਹੈ ਜੀ ਅੱਤ ਆਰਾ ਕਰਦੇ ਗੁੰਡਾ ਕਰਦੇ ਡੰਗਲਾ ਸਾਹਿਬ ਕ੍ਰਿਪਾ ਕੁੰਜੀਤ ਸਿੰਘ ਸਾਹਿਬ ਬਰਾਬਰ ਹੋ ਰਹੀ ਇਹਨਾਂ ਦੇ ਮੈਂਬਰ ਤੱਕ ਤੇ ਇਹ ਗੁੰਡਾ ਕਰ ਦਿਆ ਟੀਚਰਜ਼ ਨਾਲ ਰਿਲੇਸ਼ਨ ਬਣਾਣੇ ਹੈ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਇਸ ਐਤਵਾ ਚਰੇ 11 ਵਜੇ ਨਾਲ ਕੁਝ ਮੁੰਡਿਆਂ ਨੇ ਇੱਥੇ ਆ ਕੇ ਸਰਚ ਕੀਤਾ ਜਿਲ ਉਹਨਾਂ ਨੇ ਸਾਹਮਣੇ ਜਾ ਕੇ ਦੇਖਿਆ ਬਈ ਜਿਹੜੇ ਇਹਨਾਂ ਦੇ ਸੇਵਾਦਾਰ ਨਹੀਂ ਗ੍ਰੱਥੀ ਔਰ ਜਿਹੜੀਆਂ ਸੇਵਾਦਾਰੀਆਂ ਸਨ ਉਹਨਾਂ ਨੇ ਕਮਰੇ ਬੰਦ ਕਰਤਾ ਦੂਸਰਾ ਬੰਦਾ ਆਇਆ ਉਹਨੇ ਬਾਹਰੋਂ ਤਾਲਾ ਲਾਤਾ ਤਾਲਾ ਲਾਂਟਵਾਦ ਚੋਂ ਨਾ ਮੁੰਡਿਆਂ ਨੇ ਤਾਲੇ ਤੋੜੇ ਉੱਤੇ ਚੜ ਕੇ ਪਹਿਲੇ ਖਿੜਕੀ ਜੋ ਕੋਟਵਾ ਵੜਾਈਆਂ ਤੇ ਮੰਗੇ ਚੁਣੇ ਫਿਰ ਦਰਵਾਜ਼ਾ ਤੋੜ ਕੇ ਫਿਲਮਾਂ ਕਿਸ ਨੇ ਇਹਨਾਂ ਕੋਲ ਇਹ ਪੁੱਛੋ ਤੁਸੀਂ ਕੀ ਐਕਸ਼ਨ ਲਿਆ ਹੈ ਯਵ ਐਕਸ਼ਨ ਜਿਵੇਂ ਲਿਆ ਹੈ ਮੰਗਲਵਾਰ ਨੂੰ ਇਹਨਾਂ ਮੁੰਡਿਆਂ ਨੂੰ ਮਿਲਾਇਆ ਗਿਆ 37 ਮੁੰਡੇ ਉੱਤੇ ਗਏ ਸੈਂਟਿੰਗ ਮੁੰਡਿਆਂ ਵਿੱਚੋਂ ਇਹਨਾਂ ਨੇ ਕਿਹਾ ਜੀ ਤੁਸੀਂ ਦੋ ਆਓ ਜਾਂ ਸੱਤੋਂ ਆਓ ਜਿਹੜੇ ਆਇਓ ਸੋ ਤੁਸੀਂ ਸਾਰਿਆਂ ਦੀ ਗੱਲ ਕਰੋ ਕਿ ਸਵਾਸਤੇ ਬਈ ਸਾਰਿਆਂ ਦੇ ਵਿੱਚ ਪੈਸੇ ਲੈਣ ਦੇਣ ਦੀ ਗੱਲ ਕਰਨ ਲੱਗਿਆਂ ਸਾਰਾ ਠੀਕ ਨਹੀਂ ਹੋਵੇ ਜਿਨ੍ਹਾਂ ਨੇ ਟੈਕ ਉਹਨਾਂ ਨਾਲ ਗੱਲ ਕਰੋ ਤੁਸੀਂ ਉਹਨਾਂ ਨੂੰ ਪੈਸੇ ਦੇ ਕੇ ਇਸ ਕੰਮ ਨੂੰ ਲਗਾਣਾ ਚਾਹੁੰਦੇ ਹੋ ਇਹਨਾਂ ਕੋ ਕਰਮਾਂ ਕਰਕੇ ਤੇ ਗੁਰਦੁਆਰੇ ਜ਼ਾਦ ਹੋਏ ਮੰਤਰ ਲੈਣੇ ਲੋਕਾਂ ਤੇ ਬਾਕੀ ਲੋਕਾਂ ਤੁਸੀਂ ਉਸ ਦੁਬਾਰਾ ਆਇਆ ਇੱਥੇ ਇਸ ਹਸਤੇ ਇਹਨਾਂ ਦਾ ਪ੍ਰਬੰਧ ਕਰਨ ਦਾ ਕੋਈ ਨਹੀਂ ਰਹਿ ਗਿਆ ਔਰ ਇਹਨਾਂ ਨੂੰ ਆਪਣੇ ਅਹੁਦਿਆਂ ਤੋਂ ਅਸifie ਦੇਣੇ ਚਾਹੀਦੇ ਇਸ ਗੱਲ ਦਾ ਕੋਈ ਜਵਾਬ ਹੈ ਤੁਹਾਡੇ ਕੋਲ ਤੁਸੀਂ ਸੈਂਤੀ ਮੁੰਡੇ ਮੰਗਲਵਾਰ ਨੂੰ 2 ਵਜੇ ਨਾਲ ਬੁਲਾਇ ਨਹੀਂ ਬੁਲਾਇਆ ਸੋਧਾ ਕਰਨੋ ਅਸਤੇ ਮੈਂ ਲਾਇ ਦੇ ਕੇ ਫਿਲਮ ਸਾਡੇ ਵਾਲੇ ਕਰ ਦਿਓ ਕੋਈ ਨਾ ਕੋਈ ਆ ਵੀਡੀਓ ਲਿਓ ਮੋਟਾ ਜਿੰਦਾ ਗਿਆ ਮੇਰੀ ਇਨਫਾਰਮੇਸ਼ਨ ਦਾ ਬਾਕੀ ਗਿਆ ਇਹਨਾਂ ਚੋਂ ਇੱਕ ਕਿਸ ਨੇ ਦੇਖਿਆ ਆਇਆ ਕਿਸ ਨੇ ਦੇਖਿਆ ਨਹੀਂ